ਮੁਖਸ਼ਰ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸਰੂਪ ਇੱਕ ਨਾਈ ਦੀ ਦੁਕਾਨ ਦੇ ਉੱਤੇ ਘਟਣ ਵਾਸਤੇ ਇਹ ਬਾਬਾ ਜੀ ਲੈ ਕੇ ਆਏ ਨੇ ਤੇ ਸਰੂਪ ਦੇਖੋ ਛੋਟੇ ਹਾਥੀ ਜਾਇ ਰੱਖਿਆ ਹੋਇਆ ਹੁਣ ਮਾਫੀ ਚਾਹਣਾ ਸ਼ਬਦ ਨਹੀਂ ਬੋਲਦਾ ਇਹ ਲਿਬੜਿਆ ਜਿਹੜਾ ਛੋਟਾ ਹਾਥੀ ਉਸ ਤਰ੍ਹਾਂ ਹੀ ਗਾਰਾ ਫੋਸ ਲੱਗਿਆ ਹੋਇਆ ਤੁਸੀਂ ਦੇਖੋ ਥਾਂ ਥਾਂ ਤੇ ਇਸ ਤਰ੍ਹਾਂ ਕੀ ਆਪਦੇ ਕੋਲ ਅੱਛਾ ਉਹਨੇ ਕੋਲ ਕਿੰਨੀਆਂ ਕਾਰਾਂ ਖਲੋਤੀਆਂ ਸਰੂਪ ਮਹਾਰਾਜ ਦਾ ਇਹਨਾਂ ਨੇ ਆ ਵੇਖੋ ਗੋਏ ਦਾ ਲਿਬੜਿਆ ਛੋਟਾ ਹਾਥੀ ਉਸ ਤਰ੍ਹਾਂ ਹੀ ਸਰੂਪ ਰੱਖੀ ਫਿਰਦੇ ਆ ਇਹ ਕੋਈ ਮਾਰੀ ਆ ਆ ਦੇਖੋ ਆ ਫੋਸ ਲੱਗਿਆ ਪਿਆ ਆ ਦੇਖੋ ਆ ਗੋਏ ਦੀ ਲਪੜੀ ਜਿਹੜੀ ਗੱਡੀਆਂ ਉਨ ਚ ਸੱਚੇ ਪਾਤਸ਼ਾਹ ਦਾ ਰੂਪ ਰੱਖੀ ਫਿਰਦੇ ਆ ਦੁਕਾਨਦਾਰੀ ਬਣਾ ਲਈ ਇਹਨਾਂ ਲੋਕਾਂ ਨੇ ਨਾਈ ਦੀ ਦੁਕਾਨ ਦਾ ਉਧ ਘਟਣ ਸੀਗਾ ਪਹਿਲੀ ਗੱਲ ਤਾਂ ਉਹ ਗਲਤੀ ਵੀ ਨਾਈ ਦੀ ਦੁਕਾਨ ਦਾ ਉਧ ਘਟਣ ਇਹਨਾਂ ਮਾਰਦੇ ਰੂਪ ਲੈ ਕੇ ਕੀਤਾ ਉੱਥੇ ਅਰਦਾਸ ਕੀ ਕੀਤੀ ਹੋਗੀ ਕਿ ਪ੍ਰਮਾਤਮਾ ਬਲਬਖਸ਼ ਵੀ ਹੋਰ ਲੋਕਾਂ ਦੇ ਵਾਲ ਮ ਉਹਨਾਂ ਨੇ ਇਹ ਆ ਦੇਖੋ ਗੋਏ ਦਾ ਲਪੜਾ ਜਿਹੜਾ ਸੋਟਾ ਆ ਦੀ ਥਾਂ ਥਾਂ ਤੋਂ ਉਨ ਚ ਮਾਰਦਾ ਰੂਪ ਰੱਖੀ ਫਿਰਦੇ ਆ ਜੀ ਤੇ ਉੱਥੇ ਦੁਕਾਨ ਆ ਬਾਬਿਆਂ ਨੂੰ ਬੱਲੇ ਹੁਣਾ ਜੀ ਬਾਬੇ ਨੇ ਜੀ ਜਦੋਂ ਇੱਕ ਵਾਰ ਸਮੇ ਉੱਤੇ ਛਤਰ ਲਾਉਂਦਾ ਕੀ ਫਾਇਦਾ ਉਲਟਾ ਬਾਬਾਈ ਹਾਂ ਉਲਟਾ ਬਾਬਾ ਇਹ ਮੁੰਡੇ ਨੇ ਰੋਕਿਆ ਉਹਨੇ ਗੱਲ ਪਾਏ ਕਿਉਂ ਮਾਰੀ ਕਰ ਧੱਕੇ ਮਾਰਦਾ ਧੱਕੇ ਮਾਰਨਾ ਮਾਰੀਗਾ ਤੇ ਤੁਸੀਂ ਨੂੰ ਜੈ ਮਾਰਦੇ ਜੀ ਬਹੁਤ ਜਿਆਦਾ ਨਹੀਂ ਜਿਆਦਾ ਇਹ ਗੱਲ ਦੀ ਇਹਨਾਂ ਦਾ ਪਾਕਿਸਤਾਨ ਜੀ ਨਹੀਂ ਹੈ ਜਿਹੜੇ ਜਿੱਦਾਂ ਬੱਚੋਂ ਮੜੇ ਜਾਂਦੇ ਮੜੇ ਜਾਂਦੇ ਇਹਨਾਂ ਨੂੰ ਇੱਥੇ ਲੈ ਕੇ ਜਾਓ ਗੁਰੂ ਘਰਾਂ